India crime news channel ਦੇ ਨਾਲ ਅੱਜ ਅਸੀਂ ਪਹੁੰਚੇ ਹਾਂ ਕਿਲ੍ਹਾ ਲਾਲ ਸਿੰਘ ਵਿੱਚ, ਜਿੱਥੇ ਕੁਝ ਕਿਸਾਨ ਜਥੇਬੰਦੀਆਂ ਨੇ ਅੱਜ ਆਪਣੀ ਮੀਟਿੰਗ ਰੱਖੀ ਹੈ। ਆਓ, ਸਾਡੇ ਨਾਲ ਮੌਜੂਦ ਨੇ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ, ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪੱਤਰਕਾਰ ਵੀਰ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਖਬਰ ਪਹੁੰਚਾਉਣ ਵਾਸਤੇ ਸਾਡੇ ਤੱਕ ਜਿਹੜੀ ਅਪਰੋਚ ਕੀਤੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਆ, ਇਹ ਸਾਰੇ ਮੀਡੀਆ ਦਾ ਆਪਾਂ ਧੰਨਵਾਦ ਕਰਦੇ ਆ। ਅੱਜ ਦੀ ਇਹ ਮੀਟਿੰਗ ਜਿੱਥੇ ਹੋ ਰਹੀ ਹੈ ਕਿਲ੍ਹਾ ਲਾਲ ਸਿੰਘ, ਜੋ 13 ਫਰਵਰੀ ਨੂੰ ਕਿਸਾਨ ਅੰਦੋਲਨ ਪਾਰਟ 2 ਜੋ ਦਿੱਲੀ ਵਿਖੇ ਸ਼ੁਰੂ ਹੋਣ ਜਾ ਰਿਹਾ, ਉਹਦੇ ਵਾਸਤੇ ਜਿਹੜਾ ਵਾ ਤਿਆਰੀਆਂ ਸੰਬੰਧੀ ਇਹ ਮੀਟਿੰਗ ਕੀਤੀ ਗਈ ਆ, ਕਿਉਂਕਿ ਸਰਕਾਰ ਨੇ ਜਿਹੜਾ ਪਿਛਲੇ ਅੰਦੋਲਨ ਦੌਰਾਨ ਜਿਹੜੇ ਸਾਡੇ ਕਾਲੇ ਕਾਨੂੰਨ ਸੀਗੇ ਉਹ ਰੱਦ ਕਰ ਦਿੱਤੇ ਸੀਗੇ ਔਰ ਉਸ ਤੋਂ ਬਾਅਦ ਜਿਹੜਾ ਵਾ ਨਵੇਂ ਤਰੀਕੇ ਨਾਲ ਜਿਹੜਾ ਸਾਡੇ ਫਸਲਾਂ ਨੂੰ, ਸਾਡੀਆਂ ਜਿਣਸਾਂ ਨੂੰ ਲੁੱਟਣ ਵਾਸਤੇ, ਸਾਡੇ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾਸ ਕਰਨ ਵਾਸਤੇ ਜਿਹੜੇ ਆ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੇ ਕਾਨੂੰਨ ਜਿਹੜੇ ਆ ਉਹ ਲੈ ਕੇ ਆ ਰਹੀ ਆ। ਇੰਪੋਰਟ ਡਿਊਟੀ ਘਟਾ ਰਹੀ ਆ ਹਰ ਫਸਲ ਦੇ ਉੱਪਰ, ਦੁੱਧ ਦੇ ਉੱਪਰ, ਫਲਾਂ ਦੇ ਉੱਪਰ, ਮੀਟ ਦੇ ਉੱਪਰ, ਔਰ ਤਾਂ ਕਿ ਜਿਹੜਾ ਬਾਹਰੋਂ ਸਸਤੀਆਂ ਚੀਜ਼ਾਂ ਆ ਜਾਣ, ਜਿਹੜੀਆਂ ਸਾਡੀਆਂ ਹਿੰਦੁਸਤਾਨੀ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਮਤਲਬ ਸਸਤੇ ਰੇਟ 'ਤੇ ਵਿਕਣ ਔਰ ਵਪਾਰੀ ਉਹਨਾਂ ਨੂੰ ਚੁੱਕੇ ਨਾ, ਸਰਕਾਰੀ ਮੰਡੀਆਂ ਬੰਦ ਹੋ ਜਾਣ। ਸਾਡੀ ਸਰਕਾਰ ਕੋਲੋਂ ਮੰਗ ਆ ਕਿ ਸਾਨੂੰ ਐਮਐਸਪੀ 'ਤੇ ਜਿਹੜਾ ਵਾ ਕਾਨੂੰਨ ਬਣਾ ਕੇ ਦਿੱਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਵਾ ਉਹ ਮਾਫ ਕੀਤਾ ਜਾਵੇ ਔਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ 2013 ਵਾਲਾ, ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਉਹਦੀ ਜ਼ਮੀਨ ਜਿਹੜੀ ਅਧਿਗ੍ਰਹਿਣ ਕਰਨ ਦਾ ਵਾ, ਉਹਨੂੰ ਉਸੇ ਤਰ੍ਹਾਂ ਲਾਗੂ ਕੀਤਾ ਜਾਵੇ। ਔਰ ਜਿਹੜੇ ਸਾਨੂੰ ਜਿਹੜੇ ਬੀਜ ਮਿਲਦੇ ਆ ਨਕਲੀ ਮਿਲਦੇ, ਖਾਦਾਂ ਨਕਲੀ ਮਿਲਦੀਆਂ ਜਾਂ ਸਾਡੀ ਜਿਹੜੀ ਸਬਸਿਡੀ ਜਿਹੜੀ ਆ ਸਰਕਾਰ ਘੱਟ ਕਰਨ ਡਈ ਆ, ਇਹ ਸਾਰੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਨੂੰ ਜਿਹੜਾ ਵਾ ਉਹ ਦਿੱਲੀ ਚਲੋ ਦਾ, ਦਿੱਲੀ ਕੂਚ ਦਾ ਜਿਹੜਾ ਨਾਅਰਾ ਜਿਹੜਾ ਵਾ ਉਹ ਸਾਰੇ ਜਥੇਬੰਦੀਆਂ ਨੇ ਦਿੱਤਾ ਵਾ ਹਿੰਦੁਸਤਾਨ ਦੀਆਂ ਨੇ। ਔਰ ਆਪਾਂ ਸਾਰੇ ਤਿਆਰੀ ਵਿੱਚ ਲੱਗੇ ਹੋਏ ਆ ਕਿ ਟਰਾਲੀਆਂ ਭਰ ਭਰ ਕੇ ਆਪਣਾ ਰਾਸ਼ਨ ਪਾਣੀ ਲੈ ਕੇ 6 ਮਹੀਨੇ ਦਾ ਔਰ ਆਪਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ 13 ਫਰਵਰੀ ਨੂੰ।
ਇਹ ਜੇ ਤੁਸੀਂ ਜਿਹੜਾ ਕੂਚ ਕਰਨਾ ਹੈ ਸਰ, ਇਹ ਕਿੱਥੋਂ ਚੱਲੇਗਾ ਤੁਹਾਡਾ ਜਥਾ?
ਇਹ ਸਾਡਾ ਜਥਾ ਜਿਹੜਾ ਵਾ ਆਪਣੇ ਆਪਣੇ ਪਿੰਡੋਂ ਟਰਾਲੀਆਂ ਇਕੱਠੀਆਂ ਹੋ ਕੇ ਬਟਾਲੇ, ਜਿਸ ਤਰ੍ਹਾਂ 5 ਤਰੀਕ ਨੂੰ ਚੰਡੀਗੜ੍ਹ ਸਾਡੀ ਮੀਟਿੰਗ ਹੋਣ ਜਾ ਰਹੀ ਆ ਸਾਰੀਆਂ ਜਥੇਬੰਦੀਆਂ ਦੀ, ਉਹ ਰੂਟ ਜਿਹੜਾ ਤੈਅ ਕਰਤਾ ਜਾਊਗਾ, ਕਿਹੜੇ ਕਿਹੜੇ ਰੂਟ 'ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਾਣਗੀਆਂ, ਉਹ 5 ਤਰੀਕ ਨੂੰ ਜਿਹੜਾ ਵਾ ਫਾਈਨਲ ਕਰਕੇ ਆਪਾਂ ਰੂਟ ਦੱਸ ਦਾਂਗੇ। ਮੇਨ ਰੂਟ ਜਿਹੜਾ ਸਾਡਾ ਵਾ ਉਹ ਸਿੰਘੂ ਬਾਰਡਰ 'ਤੇ ਕਬਜ਼ਾ ਕਰਨ ਦਾ, ਪਹਿਲੋਂ ਵਾਂਗੂ ਹੀ ਦਿੱਲੀ ਘੇਰਨ ਦਾ ਤਿਆਰੀ ਆ, ਉਹੀ ਰੂਟ 'ਚ ਰਹੂਗਾ।
ਇਹ ਜੀ ਸਾਡੇ ਨਾਲ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਤੇ
India crime news, जुल्म के खिलाफ जंग। आप देख रहे हैं India crime news.